ਸਤਿ ਸ਼੍ਰੀ ਅਕਾਲ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗੀ ਹਾਂ ਕਿ ਸ਼ਰਟ ਦੇ ਵਿੱਚ ਜਿਹੜਾ ਮੇਨ ਮੈਥਡ ਹੁੰਦਾ ਕਟਿੰਗ ਕਰਨ ਦਾ, ਉਹ ਕੀ ਆ। ਸਾਰਿਆਂ ਨੂੰ ਪ੍ਰੋਬਲਮ ਹੁੰਦੀ ਹੈ ਤੀਰੇ ਦੀ ਤੇ ਬਾਂਹ ਕਟਿੰਗ ਦੀ, ਜਿੱਥੇ ਸਾਈਡ ਤੇ ਭੌਂਕ ਪੈਂਦੇ ਆ। ਤਾਂ ਅੱਜ ਮੈਂ ਤੁਹਾਨੂੰ ਇਹ ਦੱਸਾਂਗੀ, ਫਿਟਿੰਗ ਵਾਲੀ ਸੀਨ ਵੀ ਹਰ ਕੋਈ ਲਗਾ ਲੈਂਦਾ, ਗਲੇ ਵੀ ਹਰ ਕੋਈ ਬਣਾ ਲੈਂਦਾ, ਪਰ ਆਹ ਵਾਲੀ ਟ੍ਰਿਕ ਕੋਈ ਵੀ ਨਹੀਂ ਦੱਸਦਾ ਹੈਗਾ। ਇਸ ਕਰਕੇ ਆਹ ਦੇਖੋ, ਮੈਂ ਰਫ ਹੀ ਕੱਪੜਾ ਲੈ ਲਿਆ, ਇਹਨੂੰ ਪ੍ਰੈਸ ਕਰ ਲਿਆ ਤੇ ਇਹਨੂੰ ਡਬਲ ਫੋਲਡ ਕਰ ਲਿਆ ਆ। ਆਹ ਦੇਖੋ, ਸਾਂਝਾ ਆ ਤੇ ਆਹ ਚਾਰ ਪੀਸ ਹੋ ਜਾਣੇ, ਯਾਨੀ ਕਿ ਡਬਲ ਆਏ। ਫਿਰ ਆਪਾਂ ਤੀਰਾ ਰੱਖਾਂਗੇ, ਮੰਨ ਲਓ ਸਾਡੀ ਬ੍ਰੈਸਟ ਹੈਗੀ ਆ 20 ਇੰਚ, ਤੇ ਉਹਦੇ ਲਈ ਆਪਾਂ ਤੀਰਾ ਰੱਖਾਂਗੇ 6.5 ਇੰਚ। ਮੋਢਾ ਵੀ ਜਿਹੜਾ ਰੱਖਣਾ ਆ 6.5 ਇੰਚ ਹੀ ਰੱਖਣਾ। 6.5 ਤੋਂ ਤੁਸੀਂ ਇੱਕ ਹੁੰਦਾ ਵੀ ਆ ਜਿਹੜਾ Armhole ਹੁੰਦਾ, ਇਹ ਮਿੰਨਾ ਹੁੰਦਾ ਆ, ਤੇ ਜੇ ਨਹੀਂ ਮਿਣ ਸਕਦੇ ਤੁਸੀਂ ਤੇ 6.5 ਜਿਹੜਾ ਤੀਰਾ ਰੱਖ ਲਓ। ਜਿੰਨਾ ਤੀਰਾ ਰੱਖਿਆ ਓਨਾ ਤੁਸੀਂ ਮੋਢਾ ਰੱਖ ਲੈਣਾ, ਠੀਕ ਆ। ਰੱਖਣ ਤੋਂ ਬਾਅਦ ਇਹਦੀ ਆਪਾਂ ਜਿਹੜੀ ਫਿਟਿੰਗ ਆ ਇੱਥੋਂ ਲਗਾਉਂਦੇ ਆ। ਮੰਨ ਲਓ ਤੁਹਾਡੀ ਫਿਟਿੰਗ ਹੈਗੀ ਆ 15 ਇੰਚ ਤੇ, ਤੇ ਜਿਹੜੀ ਕਮਰ ਦੀ ਲਗਾਉਣੀ ਹੁੰਦੀ ਆ ਨਿਸ਼ਾਨੀ, ਉਹ ਲਗਾਉਂਦੇ ਆ 7.5 ਇੰਚ ਤੇ। ਬ੍ਰੈਸਟ ਇਹ ਆ, ਹੁਣ ਅੱਪਰ ਤੇ ਲੋਅਰ ਬਸਟ ਹੁੰਦੀ ਆ। ਇਹਦੇ ਲਈ ਆਪਾਂ ਕੀ ਕਰਨਾ ਆ, ਦੇਖੋ ਜਿੱਦਾਂ ਮੰਨ ਲਓ ਹੁਣ ਅਸੀਂ 19 ਇੰਚ, ਕੱਪੜੇ ਦਾ ਵਾਰ ਘੱਟ ਗਿਆ, ਮੈਂ ਤੁਹਾਨੂੰ ਦੱਸਦਾ, 18 ਤੇ ਵੀ ਜਿਹੜਾ ਤੀਰਾ ਆ ਉਹ 6.5 ਹੀ ਰੱਖਣਾ ਆ ਤੇ 20 ਤੇ ਵੀ 6.5 ਹੀ ਰੱਖਣਾ। 18 ਇੱਥੋਂ ਆਪਾਂ 14 ਕਰ ਲਿਆ, ਜੇ ਪਲੇਟ ਪਾਉਣੇ ਆ ਤਾਂ ਇੰਚ ਇੱਥੋਂ ਵਧਾ ਦੇਣਾ ਆ, ਠੀਕ ਆ। ਤੇ ਬਸ ਆ ਇਦਾਂ ਕਰਕੇ ਬਿਲਕੁਲ ਸਕੇਲ ਨਾਲ ਇਹਨੂੰ ਸਿੱਧਾ ਲੀਕ ਮਾਰ ਲੈਣੀ ਆ। ਇਨ ਕੇਸ ਜੇ ਕਿਸੇ ਦੀ ਬ੍ਰੈਸਟ ਹੈਵੀ ਆ ਤਾਂ ਕਈ ਵਾਰੀ ਪ੍ਰੋਬਲਮ ਆਉਂਦੀ ਆ ਕਿ ਆਹ ਵਾਲੀ ਸਾਈਡ ਤੋਂ ਜਿਹੜਾ ਕੱਪੜਾ ਫੁੱਲਦਾ ਹੁੰਦਾ, ਤਾਂ ਤੁਸੀਂ ਕੀ ਕਰਨਾ, ਅੱਧਾ ਇੰਚ ਦਾ, ਅੱਧਾ ਇੰਚ ਇਦਾਂ ਕਰਕੇ ਦੇਖ ਲਓ, ਅੱਧਾ ਇੰਚ ਦੀ ਇੱਥੋਂ ਇਦਾਂ ਕਰਕੇ ਗੁਲਾਈ ਪਾ ਲੈਣੀ ਹੁੰਦੀ ਆ। ਇੱਥੋਂ ਟਾਈਟ ਨਹੀਂ ਕਰਨਾ। ਆਹ ਸੀਨ ਦੇ ਥੱਲੋਂ 3, 3.5 ਦੇ ਇੰਚ ਜਿਹੜੀ ਆ ਇੱਥੋਂ ਤੁਸੀਂ ਕੁਛ ਨਹੀਂ ਕਰਨਾ, ਬਸ ਅੱਧਾ ਇੰਚ ਦਾ ਇੱਥੋਂ ਕਰਕੇ ਤੇ ਇਦਾਂ ਗੁਲਾਈ ਦੇ ਵਿੱਚ ਜਿਹੜੀ ਇੱਥੋਂ ਸੀਨ ਲਗਾ ਦੇਣੀ ਆ। ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਹੁੰਦੀ ਆ। ਇਹ ਹੈਗੀ ਆ ਜਿਨ੍ਹਾਂ ਨੂੰ ਸਾਈਡ ਤੋਂ ਨੀਚੋਂ ਜਿਹੜਾ ਬਾਂਹ ਦੇ Armhole ਦੇ ਨੀਚੋਂ ਜਿਹੜਾ ਕੱਪੜਾ ਫੁੱਲਦਾ ਆ, ਠੀਕ ਆ। ਆ ਮੈਂ ਦੱਸਤੀ ਤੁਹਾਨੂੰ ਤੀਰੇ ਦੀ ਕਟਿੰਗ। ਹੁਣ ਆਪਾਂ ਇੱਥੇ ਕੀ ਕਰਨਾ, ਆਪਾਂ 1 ਇੰਚ ਦੀ ਕਾਟ ਪਾ ਕੇ ਇਹਨੂੰ ਕਟਿੰਗ ਕਰ ਲੈਣਾ। ਬੈਕ ਵਾਲੀ ਫੇਰ ਇੰਚ ਵਧਾ ਲੈਣੀ ਆ। ਬਾਕੀ ਆਪਾਂ ਤੁਹਾਨੂੰ ਫੇਰ ਕਦੀ ਕਿਸੇ ਦਿਨ ਦੱਸਾਂਗੇ ਵੀ, ਫੇਰ ਆਪਾਂ ਤੁਹਾਨੂੰ ਕਿਸੇ ਦਿਨ ਦੱਸਾਂਗੇ ਕਿ ਜਿਹੜੀ ਗਲੇ ਦੇ ਹਿਸਾਬ ਨਾਲ ਤੀਰਾ ਕਿੰਨਾ ਰੱਖਣਾ ਹੁੰਦਾ। ਜੇ ਤੁਸੀਂ ਡੀਪ ਨੈਕ ਪਾਉਂਦੇ ਹੋ ਤਾਂ ਓਨਾ ਹੀ ਜਿਹੜਾ ਤੀਰਾ ਘੱਟ ਰੱਖਣਾ ਪੈਂਦਾ ਆ। ਆਪਾਂ ਕਟਿੰਗ ਕਰ ਲਈ ਆ। ਉਹ ਇੱਥੋਂ ਉਹ ਆ, ਇੱਕ ਮਿੰਟ।
ਆ ਦੇਖੋ, ਆ ਆਪਾਂ ਵਿੱਚੋਂ ਕੱਢ ਲਿਆ ਬੈਕ ਵਾਲਾ, ਆ ਫਰੰਟ ਵਾਲਾ। ਆ ਜਿਹੜੀ ਇੰਚ ਦੀ ਕਾਟ ਪਾਈ ਹੈ, ਸਾਰੀ ਇੱਕੋ ਜਿਹੀ ਕਰਕੇ ਕੱਟ ਲੈਣੀ ਆ। ਆ ਦੇਖੋ, ਤੇ ਜੇ ਇੱਕ ਹੋਰ ਪ੍ਰੋਬਲਮ ਹੋਵੇ ਵੀ ਇੱਥੇ ਜਿਹੜੇ ਆ ਇੱਥੋਂ ਕੱਪੜਾ ਇਕੱਠਾ ਹੁੰਦਾ ਹੋਵੇ, ਤਾਂ ਇੱਥੋਂ ਕੱਪੜਾ ਇਕੱਠਾ ਹੁੰਦਾ ਹੋਵੇ ਤੇ ਇੱਥੇ ਕੀ ਕਰਨਾ, ਅੱਧੇ ਇੰਚ ਦਾ ਇੱਥੇ ਡਾਊਨ ਕਟਿੰਗ ਕਰ ਦੇਣੀ ਆ। ਬੈਕ ਵਾਲੇ ਦੀ ਨਹੀਂ ਕਰਨੀ, ਬਸ ਇਕੱਲੇ ਫਰੰਟ ਵਾਲੇ ਦੀ ਕਰਨੀ ਆ। ਠੀਕ ਆ, ਹੁਣ ਆ ਤੇ ਹੋ ਗਈ ਸਾਡੀ ਕਟਿੰਗ। ਤੇ ਜਦੋਂ ਆਪਾਂ ਇਹਨੂੰ ਅਟੈਚ ਕਰਨਾ ਆ, ਇੱਕ ਮਿੰਟ, ਮੈਂ ਫੇਰ ਤੁਹਾਨੂੰ ਇਦਾਂ ਹੀ ਦੱਸਦੀ ਆ। ਜਲਦੀ ਛੱਡ ਦੇ। ਆ ਦੇਖੋ, ਆ ਫਰੰਟ ਵਾਲਾ ਆ ਗਿਆ ਤੇ ਇਹਦਾ ਬੈਕ ਵਾਲਾ ਹਿੱਸਾ ਆ ਗਿਆ ਇਹ ਵਾਲਾ। ਜਦੋਂ ਆਪਾਂ ਤੀਰੇ ਅਟੈਚ ਕਰਨੇ ਆ ਤਾਂ ਇਹਨੂੰ ਬਿਲਕੁਲ ਇਹਦੇ ਨਾਲ ਹੀ ਬਰਾਬਰ ਰੱਖ ਕੇ ਕਰਨਾ, ਇਹ ਨਹੀਂ ਆ ਵੀ ਇਹ ਵੱਧ ਘੱਟ ਆ। ਡਾਊਨ ਕਟਿੰਗ ਇਸ ਕਰਕੇ ਕੀਤੀ ਆ ਕਿ ਜਿਹੜਾ ਇੱਥੇ ਕੱਪੜਾ ਇਕੱਠਾ ਹੁੰਦਾ ਉਹ ਨਾ ਹੋਵੇ। ਦੂਜਾ ਕਾਰਨ ਮੈਂ ਇਹ ਦੱਸਦਾ ਕਿ ਜਿਹਦਾ ਕੱਛਾਂ ਚੋਂ ਕੱਪੜਾ ਫੁੱਲਦਾ ਹੋਵੇ, ਉਹ ਅੱਧੇ ਇੰਚ ਦੀ ਡਾਊਨ ਅੰਦਰ ਨੂੰ ਸੀਨ ਲਗਾ ਲੈਣ। ਸਿਰਫ ਇੱਥੋਂ ਲੈ ਕੇ 3.5 ਦੇ ਵਿੱਚ ਵਿੱਚ ਹੀ ਲਗਾਉਣੀ ਆ। ਠੀਕ ਆ ਜੀ, ਦੱਸਣ ਲੱਗੀ ਆ। ਦੇਖੋ, ਬਾਂਹ ਜਿਹੜੀ ਆ ਆਪਾਂ ਫੋਲਡ ਦੇ ਵਿੱਚ 2 ਇੰਚ ਰੱਖ ਲੈਂਦੇ ਆ। ਬਾਂਹ ਦੀ ਲੈਂਥ ਹੈਗੀ ਆ ਮੰਨ ਲਓ 16 ਇੰਚ ਤੇ ਅੱਧਾ ਇੰਚ ਮਾਰਜਨ ਰੱਖ ਲੈਣਾ। ਇੱਥੋਂ ਆਪਾਂ ਕੀ ਕਰਨਾ, 3.5 ਤੇ ਨਿਸ਼ਾਨੀ ਲਗਾ ਲੈਣੀ ਆ। 3.5 ਤੋਂ ਇੱਥੇ ਲਗਾਈ, ਬਿਲਕੁਲ ਬਰਾਬਰ ਇੱਕ ਵਾਰੀ ਇਦਾਂ ਕਰਕੇ ਲਗਾ ਲੈਣੀ ਆ। 3.5 ਤੋਂ ਲਗਾਉਣ ਤੋਂ ਬਾਅਦ 4 ਤੇ ਆਪਾਂ ਇੱਥੋਂ ਨਿਸ਼ਾਨੀ ਲਗਾਉਣੀ ਆ। ਹੁਣ ਆਪਾਂ ਕੀ ਕਰਨਾ, ਇੱਕ ਪਹਿਲਾਂ ਸਿੱਧੀ ਇਦਾਂ ਕਰਕੇ ਲੀਕ ਲਗਾ ਲੈਣੀ ਆ। ਠੀਕ ਆ, ਇੱਥੇ ਆਪਾਂ ਤੀਰਾ ਕੀ ਬਾਂਹ ਕਿੰਨੀ ਰੱਖਣੀ ਆ, ਮੰਨ ਲਓ 6 ਇੰਚ ਉਹਦਾ ਬੁੱਕ ਰੱਖਣਾ ਅੱਗੋਂ। ਇੱਥੋਂ ਆ ਸਾਡਾ ਤੀਰਾ ਜਿਹੜਾ ਮਿਣ ਕੇ 7, 7.5 ਇੰਚ ਆ ਗਿਆ। ਠੀਕ ਆ, ਜਿਹੜਾ ਮੈਂ ਹੁਣ ਸੂਟ ਕਟਿੰਗ ਕੀਤਾ ਉਹਦੇ ਹਿਸਾਬ ਨਾਲ ਇੱਥੋਂ 7 ਇੰਚ ਆਉਣਾ। ਹੁਣ ਆ ਇੰਨਾ ਜਿਹੜਾ ਕੱਪੜਾ ਬਚਦਾ, ਜਿਹੜੇ ਬਾਂਹ ਦੇ ਵਿੱਚ ਕੱਪੜਾ ਇਕੱਠਾ ਹੁੰਦਾ, ਪੂਰਾ ਮੇਨ ਰੀਜ਼ਨ ਇਹਦੇ ਵਿੱਚ ਹੀ ਆ। ਇਹਨੂੰ ਆਪਾਂ ਕਾਟ ਕਿੱਦਾਂ ਦੇਣੀ ਆ? ਇੱਥੋਂ ਬਿਲਕੁਲ ਸਿੱਧਾ ਆ ਕੇ ਜਿੱਥੋਂ ਤੱਕ ਸੂਟ ਦੀ ਕਾਟ ਪੈਂਦੀ ਆ ਉੱਥੋਂ ਤੱਕ ਹੀ ਇਹ ਪਾਉਣੀ ਹੁੰਦੀ ਆ। ਬਿਲਕੁਲ ਇਦਾਂ ਅੰਦਰ ਨੂੰ ਜਾ ਕੇ ਮੈਂ ਤੁਹਾਨੂੰ ਦੱਸਦਾ, ਇਹਦੇ ਨਾਲੋਂ ਵੀ ਜਿਹੜਾ ਅੱਧਾ ਇੰਚ ਹੋਰ ਕਰਨੀ ਹੁੰਦੀ ਆ। ਠੀਕ ਆ, ਇਹ ਹੈਗੀ ਆ ਬੈਕ ਵਾਲੀ। ਹੁਣ ਬੈਕ ਵਾਲੀ ਨਾਲੋਂ ਇੰਚ ਦੀ ਜਿਹੜੀ ਫਰੰਟ ਦੀ ਪੈ ਜਾਣੀ ਆ। ਆ ਦੇਖੋ, ਇੰਨੀ ਕੁ ਅੱਧੇ ਇੰਚ ਦੇ ਫਰਕ ਨਾਲ ਹੀ ਇਹ ਤੁਹਾਡੀਆਂ ਜਿਹੜੀਆਂ ਬਾਹਾਂ ਤੇ ਆਰਮ ਹੋਲ ਦੇ ਵਿੱਚ ਜਿਹੜੀ ਖਿੱਚ ਲੱਗੀ ਰਹਿੰਦੀ ਆ। ਆ ਤੁਹਾਡਾ ਜਿਹੜਾ ਬਾਂਹ ਜਦੋਂ ਮਿਣੋਗੇ ਉਹ ਵਾਲਾ ਨਾਪ ਆ।
ਆਹ ਦੇਖੋ, ਹੁਣ ਆਪਾਂ ਕੀ ਕਰਾਂਗੇ, ਜਿਹੜੀ ਫਰੰਟ ਵਾਲੀ ਕਾਟ ਆ ਉਹ ਪਾ ਲੈਣੀ ਆ। ਆ ਸਾਡਾ ਜਿਹੜਾ ਤੀਰਾ ਵੀ ਕਟਿੰਗ ਕਰਕੇ ਜਿਹਦੀ ਮੇਨ ਪ੍ਰੋਬਲਮ ਹੈ, ਮੈਂ ਉਹ ਵੀ ਦੱਸਤੀ ਹੈ ਤੇ ਬਾਂਹ ਦੀ ਵੀ ਦੱਸਤੀ ਹੈ ਕਿ ਬਾਂਹ ਕਿੱਦਾਂ ਕਟਿੰਗ ਕਰਨੀ ਆ। ਹੁਣ ਜਦੋਂ ਤੁਸੀਂ ਬਾਂਹ ਅਟੈਚ ਕਰੋਗੇ ਤਾਂ ਇੱਥੋਂ ਮੰਨ ਲਓ 2 ਇੰਚ ਛੱਡ ਕੇ ਇੱਥੋਂ 16.5 ਆਉਂਦੀ, 16 ਤਿਆਰ ਰਹਿ ਜੂਗੀ ਤੇ ਇੱਥੋਂ 14 ਰਹਿ ਜੂਗੀ। ਇੰਨੇ ਕੁ ਫਰਕ ਨਾਲ ਤੁਹਾਡਾ ਜਿਹੜਾ ਸੂਟ ਆ ਬਹੁਤ ਸੋਹਣਾ ਬਣੇਗਾ। ਸਾਰੇ ਸੂਟ ਦੀ ਜਿਹੜੀ ਲੁੱਕ ਉਹ ਬਾਹਾਂ ਤੋਂ ਮਾਰੀ ਜਾਂਦੀ ਹੈ, ਜੇ ਬਾਹਾਂ ਦੇ ਵਿੱਚ ਵਲ ਆਉਂਦੇ ਹੋਣ ਜਾਂ ਆਰਮ ਹੋਲ ਦੇ ਵਿੱਚ ਢਿੱਲ ਹੋਵੇ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਨੈਕਸਟ ਅਸੀਂ ਫਿਰ ਤੁਹਾਨੂੰ ਹੋਰ ਕੋਈ ਟਿਊਟੋਰੀਅਲ ਦੱਸਾਂਗੇ। ਧੰਨਵਾਦ।